ਮੇਰੇ ਸ਼ਹਿਰ ਬਠਿੰਡੇ, ਭਾਗੂ ਰੋਡ, ਗਲੀ ਨੰਬਰ 9 ਦੇ ਬਿਲਕੁਲ ਸਾਹਮਣੇ ਆ।
ਕੋਲ ਜ਼ੋਮੈਟੋ, ਸਵਿਗੀ ਦੋਨੋਂ ਅਵੇਲੇਬਲ ਆ ਵੀਰੇ।
ਵੇਖਣ ਵਾਲੇ ਆਪਣੇ ਫਾਲੋਅਰ ਆ, ਉਹਨਾਂ ਵਾਸਤੇ ਆਫਰ ਦਿਓ ਕੋਈ ਖਾਸ ਯਾਰ।
ਹਾਂਜੀ ਵੀਰੇ। ਉਹਨਾਂ ਲਈ ਵੀਰੇ ਖਾਸ ਆਫਰ ਇਹ ਹੈ ਵੀਰੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਖੜੇ ਆ ਮੇਰੇ ਸ਼ਹਿਰ ਬਠਿੰਡੇ ਤੇ ਖੜੇ ਆ ਆਪਾਂ ਹਾਊਸ ਆਫ ਪੀਜ਼ਾਜ਼ ਵਾਲਿਆਂ ਦੇ, ਤੇ ਬਾਈ ਨੇ ਨਵਾਂ ਕੰਮ ਕੀਤਾ, ਕਹਿੰਦਾ ਬਾਹਰ ਨਹੀਂ ਜਾਣਾ, ਇੱਥੇ ਆਪਦਾ ਕੰਮ ਸਟਾਰਟ ਕਰਨਾ। ਤੁਹਾਨੂੰ ਬਹੁਤ ਘੈਂਟ ਚੀਜ਼ ਬਣਾਈ ਆ ਬਾਈ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਬਾਈ ਬਾਕੀ ਗੱਲਬਾਤ ਆਪਾਂ ਫੇਰ ਸਟਾਰਟ ਕਰਾਂਗੇ, ਪਹਿਲਾਂ ਦੋਸਤਾਂ ਨੂੰ ਆਪਣੇ ਨੂੰ ਐਡਰੈਸ ਦੱਸ ਦਿਓ, ਆਪਣੇ ਰੈਸਟੋਰੈਂਟ ਦਾ ਐਡਰੈਸ ਕੀ ਆ?
ਐਡਰੈਸ ਵੀਰੇ ਆਪਣਾ ਭਾਗੂ ਰੋਡ, 9 ਨੰਬਰ ਗਲੀ ਦੇ ਬਿਲਕੁਲ ਸਾਹਮਣੇ ਵੀਰੇ।
ਲਓ ਵੀ ਦੋਸਤੋ, ਨੋਟ ਕਰ ਲਓ, ਭਾਗੂ ਰੋਡ, ਗਲੀ ਨੰਬਰ 9 ਦੇ ਬਿਲਕੁਲ ਸਾਹਮਣੇ ਆ। ਬਾਕੀ ਹਾਊਸ ਆਫ ਪੀਜ਼ਾ ਦਾ ਤੁਹਾਨੂੰ ਬੋਰਡ ਦਿਖ ਜੂ, ਬਹੁਤ ਵੱਡਾ ਬੋਰਡ ਲਾਇਆ ਹੋਇਆ।
ਹਾਂਜੀ,
ਤੇ ਹੁਣ ਬਈ ਆਪਾਂ ਨੂੰ ਰੈਸਟੋਰੈਂਟ ਦੇ ਬਾਰੇ ਇਹ ਦੱਸੋ ਵੀ ਆਪਣੇ ਕੋਲੇ ਨਾਨ ਵੈਜ ਮਿਲਦਾ, ਵੈਜ ਮਿਲਦਾ ਕਿ ਦੋਨੇ ਚੀਜ਼ਾਂ ਮਿਲਦੀਆਂ ਨੇ?
ਆਪਣੇ ਕੋਲ ਵੈਜ ਨਾਨ ਵੈਜ ਦੋਨੋਂ ਅਵੇਲੇਬਲ ਆ ਵੀਰੇ। ਵੈਜ ਦੇ ਵਿੱਚ ਆਪਣੇ ਕੋਲੇ ਪੀਜ਼ੇ ਜਿਹੜੇ ਆਪਣੇ ਸਪੈਸ਼ਲ ਆ ਵੀਰੇ, ਤੇ ਬਰਗਰ, ਰੈਪਸ, ਸ਼ੇਕ ਵੀਰੇ, cold coffee, strawberry shake, chocolate shake, ਸਭ ਕੁਝ ਅਵੇਲੇਬਲ ਆ ਵੀਰੇ ਆਪਣੇ ਕੋਲੇ।
ਠੀਕ ਹੈ ਬਾਈ। ਅੱਛਾ ਜੀ, ਠੀਕ ਹੈ, ਠੀਕ ਹੈ। ਸਪੈਸ਼ਲ ਆਪਣੇ ਪੀਜ਼ੇ ਆ।
ਸਪੈਸ਼ਲ ਆਪਣੇ ਪੀਜ਼ੇ ਆ ਵੀਰੇ, ਕਿਉਂਕਿ ਆਪਾਂ ਨਾ ਖੁਦ ਬੇਸ ਤਿਆਰ ਕਰਦੇ ਆ ਬਈ, ਫਰੈਸ਼ ਬੇਸ ਆਪਾਂ ਆਪ ਤਿਆਰ ਕਰਦੇ ਆ ਬਈ।
ਅੱਛਾ,
ਹਾਂਜੀ,
ਜਿਹੜਾ ਮਤਲਬ ਕਿ ਉਹ ਰੋਟੀ ਜੀ ਬੇਸ ਜਾਂਦਾ ਉਹ ਆਪ ਬਣਾਉਣੇ ਹੋ, ਉਹ ਕੰਮ ਨਹੀਂ ਹੈਗਾ ਵੀ ਲਿਆ ਕੇ ਇਕੱਠੇ ਰੱਖ ਲਏ ਤੇ ਉੱਤੇ ਆਪਾਂ ਕੱਲੀਆਂ ਸਬਜ਼ੀਆਂ ਪਾ ਕੇ ਦੇ ਦਿੱਤੀਆਂ।
ਹਾਂ, ਉਹ ਆਪ ਤਿਆਰ ਕਰਦੇ ਆ ਬਈ ਆਪਾਂ। ਨਹੀਂ ਨਹੀਂ ਵੀਰੇ, ਉਹ ਨਹੀਂ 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 ਨਹੀਂ, ਉਹ ਕੰਮ ਨਹੀਂ ਕਰਦੇ ਬਈ, ਆਪਾਂ ਆਪ ਤਿਆਰ ਕਰਕੇ ਬੇਸ ਆਪ ਤਾਜ਼ਾ ਤਾਜ਼ਾ ਵੀਰੇ, ਤਾਜ਼ਾ।
ਠੀਕ ਹੈ, ਮਤਲਬ ਕਿ ਸਾਰਾ ਕੁਝ ਤਾਜ਼ਾ ਹੀ ਹੁੰਦਾ ਹੈਗਾ। ਲੈ ਵੀ ਦੋਸਤੋ, ਸਾਰਾ ਕੁਝ ਤਾਜ਼ਾ ਹੈ, ਕੁੱਲ ਮਿਲਾ ਕੇ A to Z ਸਮਾਨ ਆ ਜਿਹੜਾ ਉਹ ਆਪ ਹੀ ਤਿਆਰ ਕਰਦੇ ਆ, ਮੌਕੇ ਤੇ ਬਣਾ ਕੇ ਦਿੰਦੇ ਆ ਬੰਦੇ ਨੂੰ।
ਹਾਂਜੀ ਵੀਰੇ, ਬਿਲਕੁਲ ਵੀਰੇ,
ਇਹ ਨਹੀਂ ਹੈਗਾ ਪਹਿਲਾਂ ਲਿਆ ਕੇ ਰੱਖਿਆ ਬੇਹਾ ਖਵਾਈ ਜਾਂਦੇ ਆ ਲੋਕਾਂ ਨੂੰ ਨਾ।
ਬਸ। ਹਾਂਜੀ ਵੀਰੇ,
ਪਹਿਲੀ ਗੱਲ, ਸਭ ਤੋਂ ਪਹਿਲਾ ਪੁਆਇੰਟ ਇਹੀ ਹੈ ਇਸ ਰੈਸਟੋਰੈਂਟ ਦਾ ਵੀ ਤੁਹਾਨੂੰ ਜਿਹੜੀ ਚੀਜ਼ ਮਿਲੂਗੀ ਉਹ ਇੱਕ ਨੰਬਰ ਮਿਲੂਗੀ, Hygienic ਮਿਲੂਗੀ ਪੂਰੀ।
ਬਿਲਕੁਲ।
ਤੇ ਇਸ ਤੋਂ ਬਾਅਦ ਬਈ ਆਪਣੇ ਕੋਲੇ ਸ਼ੇਕ ਆ ਗਏ ਤੇ ਹੋਰ ਬਰਗਰ, ਸੈਂਡਵਿਚ, ਆਹ ਸਾਰਾ ਕੁਝ ਆ ਗਿਆ ਹਨਾ।
ਹਾਂਜੀ ਵੀਰੇ, ਹਾਂਜੀ ਵੀਰੇ, ਸਭ।
ਬਾਕੀ ਦੋਸਤੋ, ਜਿਹੜਾ ਆਹ ਮੈਨੂ ਮੈਂ ਸਾਰਾ ਇਹ ਕਮੈਂਟ ਦੇ ਵਿੱਚ ਵੀ ਦਿੱਤਾ ਹੋਇਆ ਤੇ ਮੈਂ ਉੱਤੇ ਵੀ ਲਾ ਦੇਣਾ ਵੀਡੀਓ, ਤੁਸੀਂ ਨਿਗਾਹ ਮਾਰ ਸਕਦੇ ਹੋ। ਤੇ ਬਈ ਮੈਨੂੰ ਨਾਨ ਵੈਜ ਨਹੀਂ ਦਿਖ ਰਿਹਾ। ਅੱਛਾ ਆ ਰਿਹਾ ਨਾਨ ਵੈਜ, ਠੀਕ ਆ।
ਹਾਂਜੀ ਵੀਰੇ, ਆਹ ਨਾਨ ਵੈਜ ਹੈ ਵੀਰੇ।
ਚਲੋ ਤੁਸੀਂ ਦੱਸ ਹੀ ਦਿਓ ਵੈਸੇ ਵੀ ਕੀ ਕੁਛ ਨਾਨ ਵੈਜ ਦੇ ਵਿੱਚ ਆਪਣੇ ਕੋਲ ਹੈ।
ਨਾਨ ਵੈਜ ਦੇ ਵਿੱਚ ਵੀਰੇ ਆਪਣੇ ਕੋਲ ਪੀਜ਼ੇ, ਨਾਨ ਵੈਜ ਦੇ ਬਰਗਰ ਆ ਵੀਰੇ ਆਪਣੇ ਕੋਲੇ।
ਅੱਛਾ, ਪੀਜ਼ਾ, ਬਰਗਰ ਨਾਨ ਵੈਜ ਦੇ ਵਿੱਚ ਵੀ ਆ ਗਿਆ।
ਹਾਂਜੀ ਵੀਰੇ, ਸਭ ਕੁਝ। ਚਿਕਨ ਵਿੰਗਸ ਆ ਵੀਰੇ ਆਪਣੇ ਕੋਲ, chicken strips, chicken pop, chicken leg piece ਵੀ ਆ ਵੀਰੇ ਆਪਣੇ ਕੋਲ।
ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ,
ਤੇ ਬਾਈ ਬਾਕੀਆਂ ਨਾਲੋਂ ਫਿਰ ਰੇਟ ਦਾ ਕੁਛ ਹੈ ਰੇਟ ਉੱਤਾ ਕੋਈ?
ਹਾਂਜੀ ਵੀਰੇ, ਰੇਟ ਦਾ ਬਹੁਤ ਫਰਕ ਆ ਵੀਰੇ ਆਪਣਾ।
ਅੱਛਾ,
ਜੈਨੂਅਨ ਰੇਟ ਆ ਵੀਰੇ, ਬਾਜ਼ਾਰ ਨਾਲੋਂ ਘੱਟ ਰੇਟ ਹੈਗਾ ਆਪਣਾ।
ਠੀਕ ਹੈ ਜੀ।
ਤੇ ਆਪਣਾ ਰੈਗੂਲਰ ਪੀਜ਼ਾ ਜਿਵੇਂ 90 ਤੋਂ ਸ਼ੁਰੂ ਹੋ ਜਾਂਦਾ ਹੈਗਾ, ਤੇ ਆਪਾਂ ਪੀਜ਼ਾ ਕੰਬੋ ਵੀ ਲੈ ਕੇ ਆਏ ਆ ਵੀਰੇ ਇੱਥੇ। ਹਾਂਜੀ ਵੀਰੇ, ਉਹ ਵੀਰੇ 4 ਪੀਜ਼ਾ ਦਾ ਕੰਬੋ ਆ ਉਹ, ਤੇ ਉਹ ਬਹੁਤ ਜੈਨੂਅਨ ਰੇਟ ਤੇ ਆ ਵੀਰੇ ਉਹ।
ਅੱਛਾ, ਉਹ ਕਿਵੇਂ ਹੈਗਾ, ਉਹ ਦੱਸੋ ਕਿਵੇਂ ਆ? ਅੱਛਾ, ਚਾਰ ਪੀਜ਼ਿਆਂ ਦਾ ਕੰਬੋ ਆ ਉਹ।
ਹਾਂਜੀ ਵੀਰੇ, ਉਹ 320 ਦਾ ਵੀਰੇ ਉਹ।
ਅੱਛਾ ਜੀ, ਕੀ ਪ੍ਰਾਈਸ ਰੱਖਿਆ ਫਿਰ ਉਹਦਾ ਤੁਸੀਂ? ਅੱਛਾ, 320 ਰੁਪਏ ਦੇ ਚਾਰ ਪੀਜ਼ੇ ਆ ਜਾਂਦੇ ਆ।
ਹਾਂਜੀ ਵੀਰੇ, 4 ਪੀਜ਼ੇ ਆ ਜਾਂਦੇ ਵੀਰੇ।
ਕਿਹੜਾ ਉਹਦਾ ਸਾਈਜ਼ ਕੀ ਹੁੰਦਾ ਪੀਜ਼ੇ ਦਾ?
ਉਹ ਰੈਗੂਲਰ ਸਾਈਜ਼ ਹੁੰਦਾ ਵੀਰੇ।
ਰੈਗੂਲਰ ਸਾਈਜ਼, ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਹਾਂਜੀ। ਉਹ ਜਿਵੇਂ ਆਪਾਂ ਕਹਿ ਦਈਏ ਫੈਮਿਲੀ ਫੰਕਸ਼ਨ ਲਈ ਬਹੁਤ ਵਧੀਆ ਰਹਿੰਦਾ ਵੀਰੇ ਉਹ।
ਅੱਛਾ ਜੀ, ਆਵਾਜ਼ ਇਹ ਆ ਵੀ ਘਰੇ ਬੈਠੇ ਖਾਣਾ ਹੀ ਮੰਗਾਉਣਾ ਗਾ ਆਪਣਾ, ਗਰਮੀ 'ਚ ਬਾਹਰ ਨਹੀਂ ਜਾਣਾ ਹੈਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਹੈ ਕੋਈ ਸੁਵਿਧਾ?
ਆਪਣੇ ਕੋਲ ਜ਼ੋਮੈਟੋ, ਸਵਿਗੀ ਦੋਨੋਂ ਅਵੇਲੇਬਲ ਆ ਵੀਰੇ।
ਅੱਛਾ ਜੀ,
ਤੇ ਆਪਾਂ ਮੰਨ ਲਓ ਮਾਰਨਿੰਗ ਆਪਣਾ 11 ਤੋਂ ਸ਼ੁਰੂ ਹੋ ਕੇ ਰਾਤ ਦੇ 11 ਤੱਕ ਆਪਣੀ ਟਾਈਮਿੰਗ ਆ ਵੀਰੇ।
ਠੀਕ ਹੈ ਬਾਈ।
ਤੇ ਜ਼ੋਮੈਟੋ, ਸਵਿਗੀ ਆਪਣਾ ਅਵੇਲੇਬਲ ਹੈ ਵੀਰੇ।
ਲਓ ਦੋਸਤੋ, ਜੇਕਰ ਤੁਸੀਂ ਗਰਮੀ ਦੇ ਵਿੱਚ ਬਾਹਰ ਨਹੀਂ ਨਿਕਲਣਾ, ਜ਼ੋਮੈਟੋ ਸਵਿਗੀ ਤੋਂ ਤੁਸੀਂ ਆਰਡਰ ਕਰ ਸਕਦੇ ਹੋ। ਇਸ ਰੈਸਟੋਰੈਂਟ ਦਾ ਖਾਣਾ ਤੁਹਾਨੂੰ ਘਰੇ ਬੈਠਿਆਂ ਨੂੰ ਮਿਲੂਗਾ। ਲਓ ਵੀ ਦੋਸਤੋ, ਇਹ ਪਾਰਟੀ ਹਾਲ ਹੈ ਰੈਸਟੋਰੈਂਟ ਦਾ, ਇਹ ਬਹੁਤ ਸੋਹਣਾ ਬਣਾਇਆ ਹੋਇਆ ਬਾਈ, ਸਾਰਾ ਦਿਖਾ ਦਿਓ ਇੱਕ ਵਾਰੀ।
ਆਪਣੇ ਵੀਰੇ ਜਿਵੇਂ ਇੱਥੇ ਬਰਥਡੇ ਸੈਲੀਬ੍ਰੇਸ਼ਨ ਕਰਨਾ ਕਿਸੇ ਨੇ, ਕਿੱਟੀ ਪਾਰਟੀ ਕਰਨੀ ਆ, ਐਨੀਵਰਸਰੀ ਸੈਲੀਬ੍ਰੇਸ਼ਨ ਹੈਗਾ, ਆਪਣਾ ਵੀਰੇ ਬੁੱਕ ਕਰ ਸਕਦਾ, ਆਪਣਾ ਕੋਈ ਐਕਸਟਰਾ ਚਾਰਜੇਸ ਨਹੀਂ ਵੀਰੇ ਇਹਦੀ।
ਹੂੰ ਹੂੰ ਜੀ, ਅੱਛਾ, ਫ੍ਰੀ ਆਫ ਕਾਸਟ ਆ?
ਹਾਂਜੀ ਵੀਰੇ, ਖਾਸ ਗੱਲ ਹੀ ਇਹ ਹੈ ਵੀ ਆਪਣੀ ਫ੍ਰੀ ਆਫ ਕੋਸਟ ਆ, ਸਿਰਫ ਫੂਡ ਬਿਲਿੰਗ ਆ ਵੀਰੇ।
ਠੀਕ ਹੈ, ਸਿਰਫ ਫੂਡ ਬਿਲਿੰਗ ਆ ਦੋਸਤੋ ਇੱਥੇ, ਮਤਲਬ ਕਿ ਪਾਰਟੀ ਹਾਲ ਦਾ ਕੋਈ ਅਲੱਗ ਤੋਂ ਚਾਰਜਸ ਨਹੀਂ ਲਾਇਆ ਜਾਂਦਾ ਹੈਗਾ।
ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਇੱਕ ਮੈਂ ਆਫਰ ਆਪਦੇ ਬੰਨਿਓ ਦੇਣ ਲੱਗਿਆ, ਬਾਈ ਨੂੰ ਪੁੱਛਦਾ ਨਹੀਂਗਾ, ਜਿਹੜੇ ਮੇਰੇ ਫੋਲੋਅਰ ਹੋਣਗੇ, ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, 8 ਤੋਂ 10 ਬੰਦਿਆਂ ਦੀ ਗੈਦਰਿੰਗ ਹੋਊਗੀ ਪਾਰਟੀ ਦੀ ਉਹਨਾਂ ਨੂੰ ਜਿਹੜਾ ਫੂਡ ਬਿਲਿੰਗ ਹੋਊਗੀ ਉਹਦੇ ਵਿੱਚ ਵੀ 10% ਡਿਸਕਾਊਂਟ ਦਵਾਉਂਗਾ ਮੈਂ ਬੈਠਾ।
ਹਾਂਜੀ ਹਾਂਜੀ
ਦਊਂਗੇ ਬਾਈ?
ਹਾਂਜੀ ਹਾਂਜੀ ਵੀਰੇ, ਜ਼ਰੂਰ।
ਲੈ ਬਾਈ, ਇਹ ਮੇਰੇ ਵੱਲੋਂ ਮੈਂ ਲਾਈਫ ਟਾਈਮ ਦਾ ਆਫਰ ਹੈ ਵੀ 8 ਤੋਂ 10 ਬੰਦਿਆਂ ਦੀ ਗੈਦਰਿੰਗ ਜ਼ਰੂਰੀ ਹੈ, ਉਹਦੇ ਵਿੱਚ ਜਿਹੜੀ ਫੂਡ ਬਿਲਿੰਗ ਹੋਊਗੀ ਉਹਦੇ 10% ਡਿਸਕਾਊਂਟ ਹੋਊਗਾ ਤੇ ਜਿਹੜਾ ਪਾਰਟੀ ਹਾਲ ਹੈ ਇਹਦੇ ਦਾ ਕੋਈ ਚਾਰਜਸ ਹੈ ਹੀ ਨਹੀਂ।
ਲਾਈਫ ਟਾਈਮ ਦਾ offer ਆ ਵੀਰੇ, ਲਾਈਫ ਟਾਈਮ ਦਾ ਆਫਰ। ਹਾਂਜੀ ਬਿਲਕੁਲ ਵੀਰੇ, ਕੋਈ ਐਕਸਟਰਾ ਚਾਰਜੇਸ ਨਹੀਂ ਵੀਰੇ।
ਠੀਕ ਹੈ ਦੋਸਤੋ, ਆਜੋ ਬਾਕੀ ਗੱਲਬਾਤ, ਇੱਕ ਆਫਰ ਹੋਰ ਦਿੰਦੇ। ਲੈ ਵੀ ਦੋਸਤੋ, ਇਹ ਸੀਗੀ ਸਾਰੀ ਰੈਸਟੋਰੈਂਟ ਬਾਰੇ ਜਾਣਕਾਰੀ। ਮੈਂ ਐਡਰੈਸ ਫੇਰ ਦੱਸ ਦਿੰਦਾ ਹੈਗਾ, ਭਾਗੂ ਰੋਡ 9 ਨੰਬਰ ਗਲੀ ਦੇ ਬਿਲਕੁਲ ਸਾਹਮਣੇ ਹੈਗਾ, ਹਾਊਸ ਆਫ ਪੀਜ਼ਾਸ ਨਾਮ ਹੈ ਰੈਸਟੋਰੈਂਟ ਦਾ।
ਹਾਂਜੀ
ਤੇ ਬਈ ਇੱਕ ਮੈਨੂੰ ਆਫਰ ਦਿਓ ਯਾਰ ਬਣਾ ਕੇ, ਜਿਹੜੇ ਬੰਦੇ ਆਪਣੇ ਵੇਖਣ ਵਾਲੇ ਆਪਣੇ ਫੋਲੋਅਰ ਆ ਉਹਨਾਂ ਵਾਸਤੇ ਆਫਰ ਦਿਓ ਕੋਈ ਖਾਸ ਯਾਰ।
ਹਾਂਜੀ ਵੀਰੇ, ਉਹਨਾਂ ਲਈ ਵੀਰੇ ਖਾਸ ਆਫਰ ਇਹ ਹੈਗੀ ਵੀ ਉਹ ਆਪਣੀ ਜਿਹੜੀ ਵੀ ਵੀਡੀਓ ਆਪਣੀ ਸ਼ੇਅਰ ਕਰਕੇ ਆਉਣਗੇ, ਆਪਾਂ ਨੂੰ ਸਕਰੀਨਸ਼ਾਟ ਦਿਖਾਉਣ ਵੀਰੇ, ਤੇ ਉਹਨਾਂ ਲਈ ਲਾਈਫ ਟਾਈਮ ਲਈ ਲਾਰਜ ਪੀਜ਼ਾ ਨਾਲ ਰੈਗੂਲਰ ਪੀਜ਼ਾ ਬਿਲਕੁਲ ਮੁਫਤ ਆ ਵੀਰੇ।
ਠੀਕ ਹੈ, ਲੈ ਵੀ ਦੋਸਤੋ, ਆਪਣੀ ਵੀਡੀਓ ਜਿਹੜਾ ਬੰਦਾ ਸ਼ੇਅਰ ਕਰਕੇ ਆਉਂਦਾ ਉਹਦੇ ਲਈ ਇੱਕ ਆਫਰ ਹੈਗਾ ਲਾਈਫ ਟਾਈਮ ਦਾ ਬਾਈ, ਲਾਈਫ ਟਾਈਮ ਦਾ ਆਫਰ ਹੈ।
ਹਾਂਜੀ, ਲਾਈਫ ਟਾਈਮ ਦਾ ਵੀਰੇ, ਲਾਈਫ ਟਾਈਮ ਦਾ,
ਕਹਿੰਦੇ ਵੀ ਇੱਕ ਲਾਰਜ ਪੀਜ਼ੇ ਦੇ ਨਾਲ ਰੈਗੂਲਰ ਪੀਜ਼ਾ ਬਿਲਕੁਲ ਮੁਫਤ ਦੇਵਾਂਗੇ। ਕੋਈ ਇਹ ਨਹੀਂ ਹੈ ਵੀ ਹਫ਼ਤੇ ਦੋ ਹਫ਼ਤਿਆਂ ਦਾ, ਲਾਈਫ ਟਾਈਮ ਦਾ। ਤੁਸੀਂ ਵੀਡੀਓ ਸ਼ੇਅਰ ਕਰਕੇ ਰੱਖ ਲਓ ਹੁਣੀ, ਤੇ ਜਦੋਂ ਬਾਈ ਕੋਲੇ ਤੁਸੀਂ ਆਉਣਾ ਹੋਇਆ ਕਦੇ, ਉਹ ਸਕਰੀਨਸ਼ਾਟ ਦਿਖਾ ਕੇ ਇੱਕ ਪੀਜ਼ਾ ਮੁਫਤ ਲੈ ਸਕਦੇ ਹੋ।
ਲਾਈਫ ਟਾਈਮ। ਹਾਂਜੀ ਬਿਲਕੁਲ ਵੀਰੇ।
ਖਿੱਚ ਦਿਓ ਕੰਮ ਸ਼ੇਅਰ ਵਾਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।